ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜੀ ਆਪਣੀ ਕਾਫੀ ਦਿਨਾਂ ਬਾਅਦ ਵੀਡੀਓ ਆ ਰਹੀ ਹੈ ਨਿਊਜ਼ ਬਾਰੇ, ਜਿਹੜੀ ਆਪਾਂ ਅੱਗੇ ਤੁਹਾਨੂੰ ਪਤਾ ਹੀ ਆ ਆਪਣੀ ਵੀਡੀਓ ਹੁੰਦੀ ਆ Italy Immigration ਬਾਰੇ, ਉਹਦੀ ਜਾਣਕਾਰੀ ਆਪਾਂ ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਹੜੇ ਆਉਣਾ ਚਾਹੁੰਦੇ ਆ ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਉਹਨਾਂ ਨੂੰ ਆਪਾਂ ਜਾਣਕਾਰੀ ਦਿੰਦੇ ਆ, ਉਹਨਾਂ ਦੇ ਕਮੈਂਟਾਂ ਦੇ ਆਨਸਰ ਦਿੰਦੇ ਆ। ਤੇ ਬਾਕੀ ਜਿਹੜੀ ਹੋਰ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ, ਉਹ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤਾਂ ਕਿ ਸਾਰੇ ਵੀਰ ਭੈਣਾਂ ਨੂੰ ਵੀ ਉਹਦੇ ਬਾਰੇ ਪਤਾ ਲੱਗ ਜੇ, ਜਾਂ ਤਾਂ ਕਿ ਉਹਨਾਂ ਨੂੰ ਇੱਥੇ ਆ ਕੇ ਕੋਈ ਵੀ ਪ੍ਰੋਬਲਮ ਨਾ ਆਵੇ, ਆਪਦੇ ਪੇਪਰ ਜਮ੍ਹਾਂ ਕਰਾਉਣ ਤੋਂ ਲੈ ਕੇ ਵੀ ਮਤਲਬ ਇੱਥੋਂ ਦੀ ਸੰਜੋਰ ਨੂੰ ਲੈਣ ਤੱਕ, ਫਿੰਗਰਾਂ ਤੱਕ ਸਾਰਾ ਵੀ ਮਤਲਬ ਉਹਨਾਂ ਨੂੰ ਪਤਾ ਹੋਵੇ। ਇਹੀ ਵੀਡੀਓ 'ਚ ਆਪਾਂ ਸਾਰੀ ਤੁਹਾਨੂੰ ਨਿੱਕੀ ਨਿੱਕੀ ਜਾਣਕਾਰੀ ਦਿੰਦੇ ਆ ਵੀ ਵੀਰ ਭੈਣਾਂ ਨੂੰ ਪਤਾ ਲੱਗ ਜੇ। ਤੇ ਹਾਂਜੀ, ਮੈਂ ਵੀਡੀਓ ਮੇਰਾ ਹੁਣ ਟਾਈਮ ਘੱਟ ਹੀ ਹੁੰਦਾ, ਬਾਕੀ ਹੁਣ ਆਪਣੇ ਦੂਜੇ ਇਟਾਲੀਅਨ ਵੋਇਸ 'ਤੇ ਆਉਂਦੀ ਆ ਵੀਡੀਓ ਵੀ ਪਾਉਂਦੇ ਹੁੰਦੇ ਆ ਟਾਈਮ ਕੱਢ ਕੇ, ਤੇ ਫਿਰ ਤਾਂ ਵੀ ਆਪਾਂ ਨੂੰ ਆਏਂ ਹੁੰਦਾ ਵੀ ਆਪਾਂ ਨੌਲੇਜ ਦੇਣੀ ਆ, ਜਾਂ ਬਾਕੀ ਵੀਰਾਂ ਦੇ ਕਮੈਂਟ ਹੁੰਦੇ ਆ ਜਿਹਨਾਂ ਨੇ ਪੁੱਛੇ ਹੁੰਦੇ ਆ ਤੇ ਉਹਨਾਂ ਦੀ ਜਾਣਕਾਰੀ ਦੇਣੀ ਹੁੰਦੀ ਆ। ਕਿਸੇ ਵੀ ਚੈਨਲ 'ਤੇ ਹੋਵੇ, ਇਸ 'ਤੇ ਹੋਵੇ ਜਾਂ ਉਸ 'ਤੇ ਵੀ, ਸਾਡਾ ਇਹੀ ਰੀਜਨ ਹੁੰਦਾ ਵੀ ਤੁਹਾਡੇ ਤੱਕ ਜਿਹੜੀ ਸਹੀ ਜਾਣਕਾਰੀ ਆ ਉਹ ਪਹੁੰਚ ਜਾਵੇ। ਤੇ ਬਾਕੀ ਮੈਂ ਹੁਣ ਵੀਡੀਓ ਥੋੜ੍ਹਾ ਜਿਹਾ ਟਾਈਮ ਕੱਢ ਕੇ ਤਾਂ ਬਣਾਉਣ ਲੱਗੀ ਸੀਗੀ, ਕਿਉਂਕਿ ਇਸ ਚੈਨਲ 'ਤੇ ਵੀ ਵੀਰਾਂ ਭੈਣਾਂ ਦੇ ਬਹੁਤ ਕਮੈਂਟ ਆ ਰਹੇ ਆ, ਤੇ ਮੈਂ ਕਿਹਾ ਵੀ ਸ਼ਾਇਦ ਇਹ ਚੈਨਲ 'ਤੇ ਆ ਜਿਹੜੇ ਵੀਰ ਉਸ ਚੈਨਲ 'ਤੇ ਨਾ ਹੋਣ, ਜਾਂ ਇਸ ਚੈਨਲ 'ਤੇ ਜਿਹੜੇ ਨਵੇਂ ਜੁੜ ਰਹੇ ਆ ਉਹਨਾਂ ਵੀਰਾਂ ਨੂੰ ਉਸ ਚੈਨਲ ਬਾਰੇ ਨਾ ਪਤਾ ਹੋਵੇ। ਤੇ ਵੀ ਬਹੁਤ ਵੀਰ ਭੈਣਾਂ ਦੇ ਕਮੈਂਟ ਆ ਰਹੇ ਆ ਜਿਨ੍ਹਾਂ ਨੇ ਹੁਣ August ਜੁਲਾਈ ਦੇ ਐਂਡ ਤੱਕ ਜਾਂ August ਦੇ ਵਿੱਚ ਵੀ ਫਾਈਲਾਂ ਜਮ੍ਹਾਂ ਕਰਵਾਈਆਂ, ਵੀ ਉਹਨਾਂ ਦੇ ਵੀਜ਼ੇ ਨਹੀਂ ਆਏ ਹਜੇ ਤੱਕ, ਵੀ ਸਾਡੇ ਹਜੇ ਤੱਕ ਵੀਜ਼ੇ ਕਿਉਂ ਨਹੀਂ ਆਏਗੇ। ਤੇ ਇੱਕ ਵੀਰ ਦਾ ਜਿਹੜਾ ਕਮੈਂਟ ਸੀਗਾ ਬਈ ਫੇਰ August ਕੀ ਹੁੰਦਾ, ਵੀ ਮੈਂ ਇੱਥੇ ਵਕੀਲ ਨੂੰ ਕਿਸੇ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਸੀ ਉਸ ਤੋਂ ਬਾਅਦ ਹੀ ਤੁਹਾਡਾ ਵੀ ਮਤਲਬ ਕੰਮ ਕਰਵਾਵਾਂਗੇ। ਤੇ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਲਈ ਮੈਂ ਛੋਟੀ ਜਿਹੀ ਵੀਡੀਓ ਬਣਾ ਰਹੀ ਹਾਂ। ਤੇ ਬਾਕੀ ਠੀਕ ਹੈ ਜੀ, ਜਿਹੜੇ ਆਪਣੇ ਚੈਨਲ 'ਤੇ ਤੇ ਆਪਣੇ ਪੇਜ 'ਤੇ ਨਵੇਂ ਹੁੰਦੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੈ ਆਪਣਾ ਜਿਹੜਾ ਫੇਸਬੁੱਕ ਪੇਜ ਆ ਤੇ ਪੰਜਾਬੀ ਤੜਕਾ, ਉਹਨੂੰ ਫੋਲੋ ਜ਼ਰੂਰ ਕਰ ਲਓ, ਤਾਂ ਕਿ ਜਿਹੜੀ ਵੀ ਕੋਈ ਨਵੀਂ ਅਪਡੇਟ ਆ ਤੇ ਜਾਂ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੁੰਦੀ ਆ, ਤੁਹਾਨੂੰ ਆਪਣੇ ਚੈਨਲਾਂ 'ਤੇ ਸਭ ਤੋਂ ਪਹਿਲਾਂ ਮਿਲ ਜੂਗੀ। ਹਾਂਜੀ, ਚੱਲਦੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਵੱਲ। ਜਿਹੜੇ ਵੀਰ ਭੈਣਾਂ ਦੇ ਮਤਲਬ ਕਮੈਂਟ ਆ ਵੀ ਸਾਡੇ ਵੀ ਜਿਹੜੇ ਵੀਜ਼ੇ ਹਜੇ ਨਹੀਂ ਆਏ August ਦੇ ਵਿੱਚ, ਅਸੀਂ ਜਿਹੜੀਆਂ ਫਾਈਲਾਂ ਜਮ੍ਹਾਂ ਕਰਵਾਈਆਂ। ਤੇ ਬਾਕੀ ਦੇਖੋ ਜੀ, August ਦਾ ਜਿਹੜਾ ਮਹੀਨਾ ਹੈ ਨਾ, ਜਿਹੜੇ ਤਾਂ ਆਪਣੇ ਨਾਲ ਜਾਂ ਵੀਰ ਭੈਣ ਕਾਫੀ ਸਾਲਾਂ ਤੋਂ ਜੁੜੇ ਹੋਏ, ਆਪਾਂ ਹਰੇਕ ਸਾਲ ਹੀ ਇਹ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹੁੰਦੇ ਹਾਂ ਜੂਨ ਜੁਲਾਈ 'ਚ ਵੀ ਅੱਗੇ August ਆ ਰਿਹਾ ਵਾ, ਵੀ ਉਹਦੇ ਵਿੱਚ ਆ ਜਿਹੜੇ ਕੰਮ ਸਲੋਅ ਹੋ ਜਾਣੇ ਆ, ਤੇ ਕਿਉਂਕਿ ਜਿਹੜਾ ਇੱਥੇ August ਦਾ ਮਹੀਨਾ ਵਾ ਨਾ, ਉਹ ਛੁੱਟੀਆਂ ਦਾ ਮਹੀਨਾ ਹੁੰਦਾ ਵਾ। ਪਹਿਲਾਂ ਤਾਂ ਹੁਣ ਜੂਨ ਤੋਂ ਸਟਾਰਟ ਹੋ ਜਾਂਦੀਆਂ ਬੱਚਿਆਂ ਦੀਆਂ ਛੁੱਟੀਆਂ ਸਤੰਬਰ ਤੱਕ, ਬਾਰਾਂ ਸਤੰਬਰ ਤੱਕ, ਦਸ ਜੂਨ ਤੋਂ ਲੈ ਕੇ ਬਾਰਾਂ ਸਤੰਬਰ ਤੱਕ ਸਟਾਰਟ ਹੁੰਦੀਆਂ, ਤਿੰਨ ਮਹੀਨੇ ਬੱਚਿਆਂ ਨੂੰ ਛੁੱਟੀਆਂ ਰਹਿੰਦੀਆਂ ਵਾ।
ਅਤੇ ਉਸ ਤੋਂ ਬਾਅਦ ਜਿਹੜਾ August ਦਾ ਮਹੀਨਾ ਹੁੰਦਾ ਵਾ, ਜਿਵੇਂ ਕਿ ਵੀ ਇੱਥੇ ਆਪਾਂ ਸਾਰੇ ਕੰਮ ਕਰਦੇ ਆ, ਕੋਈ ਸਰਕਾਰੀ, ਕੋਈ ਪ੍ਰਾਈਵੇਟ, ਕੋਈ ਵੀ ਕੰਮ ਇੱਥੇ ਕਰਦੇ ਹਾਂ ਆਪਾਂ, ਅਤੇ ਵੀ ਉਹਨਾਂ ਨੂੰ ਜਿਹੜੀਆਂ ਛੁੱਟੀਆਂ ਹੁੰਦੀਆਂ ਵਾ, ਠੀਕ ਹੈ। ਕਈ ਤਾਂ ਵੀ ਹੁੰਦੀਆਂ ਵੀ ਲੀਗਲ ਹੋਣੀਆਂ ਹੀ ਹੋਣੀਆਂ ਫੈਕਟਰੀ 'ਚ, ਜਿਵੇਂ ਹੋ ਜਾਂਦੀਆਂ ਛੁੱਟੀਆਂ ਹੈ ਨਾ, ਦਸ ਦਸ ਹੋ ਗਈਆਂ, ਹਫ਼ਤੇ ਕੁ ਦੀਆਂ ਬਸ ਮਸਾਂ ਹੁੰਦੀਆਂ। ਅਤੇ ਕਈਆਂ ਨੂੰ ਵੀ ਮਤਲਬ ਆਪਦੀ ਆਪ ਆਪਦੀ ਮਰਜ਼ੀ ਹੁੰਦੀ ਆ ਵੀ ਆਪਾਂ ਕੰਮ ਕਰਨਾ ਕਿ ਜਾਂ ਹਫ਼ਤੇ ਕੁ ਦੀਆਂ ਛੁੱਟੀਆਂ ਲੈ ਕੇ ਬਾਹਰ ਘੁੰਮਣ ਜਾਣਾ, ਉਹ August ਦੇ ਮਹੀਨੇ ਵਿੱਚ ਹੁੰਦੀਆਂ ਅਤੇ ਉਹਨੂੰ ਹੀ ਕਹਿੰਦੇ ਆ ਜੀ ਇੱਥੇ ਫੇਰੀ ਅਗਸਤੋ, ਉਹ ਉਹਨੂੰ ਫੇਰੀ ਅਗਸਤੋ ਕਹਿੰਦੇ ਆ। ਜਿਵੇਂ ਹੁਣ ਕੋਈ ਏਜੰਟ ਯਾਨੀ ਮਤਲਬ ਇੱਥੋਂ ਦੇ ਮਾਲਕ ਆ ਜਾਂ ਵਕੀਲ ਆ ਹੈ ਨਾ, ਵੀ ਉਹ August ਦੇ ਮਹੀਨੇ ਵਿੱਚ ਵੀ ਕੰਮ ਆ ਜਿਹੜੇ ਵੀ ਆਪਦੀ ਫੈਮਲੀਆਂ ਦੇ ਨਾਲ ਘੁੰਮਣ ਗਏ ਹੁੰਦੇ, ਕੰਮ ਜਿਹੜੇ ਬਹੁਤ ਘੱਟ ਕਰਦੇ, ਨਹੀਂ ਧਿਆਨ ਦਿੰਦੇ, ਕਿਉਂਕਿ ਉਹਨਾਂ ਨੂੰ ਵੀ ਇੱਦਾਂ ਹੁੰਦਾ ਵੀ ਸਾਰਾ ਸਾਲ ਤਾਂ ਨਾ ਕੰਮ ਹੀ ਕਰਨਾ, ਇੱਕ ਇਹੀ ਮਹੀਨਾ ਹੁੰਦਾ ਵਾ ਅਤੇ ਜਿਹਦੇ ਵਿੱਚ ਉਹਨਾਂ ਨੇ ਆਪਣੀ ਫੈਮਿਲੀ ਦੇ ਨਾਲ ਜਿਹੜਾ ਆਪਦਾ ਟਾਈਮ ਸਪੈਂਡ ਕਰਨਾ ਹੁੰਦਾ ਅਤੇ ਬਾਹਰ ਜਾਣਾ ਹੁੰਦਾ ਜਾਂ ਕਿਤੇ ਵੀ ਆਪਦਾ ਘਰੇ ਰਹਿ ਕੇ ਕੋਈ ਵੀ ਮਤਲਬ ਵੀ ਉਹ ਕੰਮ ਜਿਹੜਾ ਨਹੀਂ ਕਰਦੇ ਗੇ, ਨਹੀਂ ਗੱਲ ਸੁਣਦੇ ਗੇ। ਅਤੇ ਇਹਦੀ ਵਜ੍ਹਾ ਦਾ ਕਰਕੇ, ਛੁੱਟੀਆਂ ਦਾ ਕਰਕੇ ਹੀ ਹੈ ਨਾ, ਜਿਹੜਾ ਸਟਾਫ ਛੁੱਟੀਆਂ 'ਤੇ ਗਿਆ ਉਹ ਵੀ ਕੰਮ ਜਿਹੜੇ ਸਲੋਅ ਹੋ ਜਾਂਦੇ ਆ। ਜਿਵੇਂ ਹੁਣ ਕੋਈ ਇੱਕ ਆਉਂਦਾ ਚਲਿਆ ਜਾਂਦਾ, ਕਈ ਕੰਮ ਜਿਹੜੇ ਕਈ ਥਾਵਾਂ 'ਤੇ ਨਹੀਂ ਵੀ ਰੁਕਦੇ ਹੈ ਨਾ, ਜਿਵੇਂ ਸਾਡੇ ਰੈਸਟੋਰੈਂਟ ਵਾਲੇ ਕੰਮ ਆ, ਇਹ ਨਹੀਂ ਰੁਕਦੇ। ਹੁਣ ਜਾਂ ਸਾਡਾ ਵੀ ਸਟਾਫ ਕੋਈ ਗਿਆ, ਕੋਈ ਆ ਗਿਆ, ਗਿਆ ਆ ਗਿਆ, ਬਸ ਹੁਣ ਅਗਲੇ ਹਫ਼ਤੇ ਮੇਰੀ ਵਾਰੀ ਆ, ਮੈਂ ਜਾਣਾ ਵਾ। ਅਤੇ ਇਸੇ ਤਰ੍ਹਾਂ ਹੀ ਵੀ ਮਤਲਬ ਜਿਹੜੇ ਕੰਮ ਨਹੀਂ ਰੁਕਣ ਵਾਲੇ ਹੁੰਦੇ, ਨਹੀਂ ਬੰਦ ਹੋਣ ਵਾਲੇ ਹੁੰਦੇ, ਉੱਥੇ ਜਿਹੜਾ ਸਟਾਫ ਆ ਵਾਰੋ ਵਾਰੀ ਛੁੱਟੀਆਂ 'ਤੇ ਚਲਿਆ ਜਾਂਦਾ, ਆ ਜਾਂਦਾ। ਅਤੇ ਜਿਹੜਾ August ਦਾ ਮਹੀਨਾ ਵਾ, ਇਸੇ ਕਰਕੇ ਕੰਮ ਸਲੋਅ ਹੁੰਦੇ ਆ। ਇਹਦੇ ਵਜ੍ਹਾ ਕਰਕੇ ਜਿਹੜੇ ਵੀਰਾਂ ਨੇ August ਦੇ ਵਿੱਚ ਜਾਂ ਇੱਕ ਦੋ ਤਿੰਨ August ਨੂੰ ਜਦੋਂ ਵੀ ਆਪਦੀਆਂ ਫਾਈਲਾਂ ਜਮ੍ਹਾਂ ਕਰਵਾਈਆਂ, ਉਹਨਾਂ ਦੇ ਵੀਜ਼ੇ ਆ ਜਿਹੜੇ ਮਤਲਬ ਉਹ ਹਜੇ ਤੱਕ ਨਹੀਂ ਆਏਗੇ, ਅਤੇ ਉਹ ਤੁਸੀਂ ਵੇਟ ਕਰ ਲਓ। ਤੁਹਾਨੂੰ ਜੇ ਤਾਂ ਰਿਫਿਊਜ਼ਲ ਦੀ ਲੈਟਰ ਨਹੀਂ ਆਈ ਜਾਂ ਕੋਈ ਹੋਰ ਵਜ੍ਹਾ ਜਾਂ ਕੋਈ ਹੋਰ ਮੰਗ ਨਹੀਂ ਕੀਤੀ ਉਹਨਾਂ ਨੇ ਡਾਕੂਮੈਂਟ ਦੀ, ਤਾਂ ਤੁਹਾਡਾ ਜਿਹੜੇ ਵੀਜ਼ਾ ਹਰ ਹਾਲ ਦੇ ਵਿੱਚ ਆਊਗਾ। ਅਤੇ ਬਾਕੀ ਜਿਹੜੇ ਵੀਰ ਹੋਰ ਇੱਥੇ ਵੀ ਆਪਾਂ ਨੂੰ ਕਮੈਂਟ ਕਰਦੇ ਆ ਜੀ, ਇੰਨਾ ਟਾਈਮ ਹੋ ਗਿਆ ਸਾਡੇ ਫਿੰਗਰਾਂ ਨੂੰ, ਸਾਡੀ ਸੰਜੋਰ ਨੂੰ ਨਹੀਂ ਲੱਗੀ ਜਾਂ ਕਿਵੇਂ, ਉਹ ਤੁਹਾਨੂੰ ਦੱਸਦੇ ਆ ਵੀ ਜਿਹੜਾ ਵੀ ਹੁਣ ਕੰਮ ਹੋਣਾ ਵਾ ਉਹ August ਤੋਂ ਬਾਅਦ ਸਤੰਬਰ ਤੱਕ, ਸਤੰਬਰ 'ਚ ਹੀ ਜਾਊਗਾ। ਇਹ ਸੰਜੋੜਨ ਵਾਲੇ ਜਿਹੜੇ ਪਰਫਾਤੂਰੇ ਵਾਲੇ ਕੰਮ, ਕਸਤੂਰੇ ਵਾਲੇ, ਇਹ ਤਾਂ ਕਾਫੀ ਸਲੋਅ ਹੋ ਜਾਂਦੇ ਆ ਇੱਥੇ, ਕਿਉਂਕਿ ਉਹ ਇੱਥੋਂ ਦੇ ਜਿਹੜੇ ਮਾਲਕ ਆ ਜਾਂ ਇੱਥੇ ਮਤਲਬ ਜਿਹੜੇ ਕੰਮ ਕਰਦੇ ਆ ਹੈ ਨਾ, ਸਟਾਫ ਆ, ਉਹ ਤਾਂ ਜਾਂਦੇ ਹੀ ਜਾਂਦੇ ਆ ਛੁੱਟੀਆਂ 'ਚ। August 'ਚ ਉਹ ਤਾਂ ਬਿਲਕੁਲ ਵੀ ਕੰਮ ਕਰਦੇ ਨਹੀਂ ਗੇ, ਉਹਦੀ ਵਜ੍ਹਾ ਕਰਕੇ ਕੰਮ ਸਲੋਅ ਹੋ ਜਾਂਦਾ। ਹੁਣ ਸਤੰਬਰ 'ਚ ਜਿਹੜੇ ਵੀਰਾਂ ਦੇ ਪਹਿਲਾਂ ਫਿੰਗਰ ਹੋ ਗਏ ਆ ਅਤੇ ਉਹ ਸਤੰਬਰ ਤੱਕ ਤੁਸੀਂ ਵੇਟ ਕਰੋ, ਸਤੰਬਰ ਤੱਕ ਜਿਹੜੀ ਤੁਹਾਡੀ ਸੰਜੋਰ ਨੂੰ ਲੱਗ ਕੇ ਆ ਜੂਗੀ। ਠੀਕ ਹੈ ਜੀ, ਬਾਕੀ ਤੁਹਾਨੂੰ ਸਮਝ ਆਈ ਗਈ ਹੋਣੀ ਆ, ਜੇ ਨਹੀਂ ਆਈ ਤਾਂ ਤੁਸੀਂ ਫੇਰ ਕਮੈਂਟ ਕਰਕੇ ਆਪਾਂ ਨੂੰ ਪੁੱਛ ਸਕਦੇ ਆ। ਅਤੇ ਬਾਕੀ ਹਾਂਜੀ, ਜਿਹੜੇ ਵੀਰਾਂ ਦੇ ਬਈ ਵੀ ਮਤਲਬ ਅਠਾਰਾਂ ਜੁਲਾਈ ਜਾਂ ਸਤਾਰਾਂ ਜੁਲਾਈ ਇੱਥੋਂ ਤੱਕ ਫਾਈਲਾਂ ਜਮ੍ਹਾਂ ਕਰਵਾਈਆਂ ਸੀ, ਵੀਜ਼ੇ ਨਹੀਂ ਆਏਗੇ ਹੈ ਨਾ, ਜੇ ਤਾਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੇ ਹਾਂ ਵੀ ਜੇ ਤਾਂ ਤੁਹਾਨੂੰ ਕੋਈ ਮਤਲਬ ਨਹੀਂ ਆਏਗੀ ਹੈ ਨਾ, ਕੋਈ ਤੁਹਾਨੂੰ ਮੈਸੇਜ ਨਹੀਂ ਆਇਆਗਾ ਤਾਂ ਤੁਸੀਂ ਵੇਟ ਕਰ ਲਓ। ਤੇ ਬਾਕੀ ਫਿਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਣੇ ਜਿਹੜੇ ਸਤਾਰਾਂ ਜੁਲਾਈ ਅਠਾਰਾਂ ਤੱਕ ਵੀ, ਇੱਕ August ਤੱਕ ਵੀ ਜਿਹੜੇ ਆਪਣੇ ਵੀਜੇ ਆ ਚੁੱਕੇ ਆ। ਤੇ ਬਸ ਜਿਹੜੇ ਅਠਾਰਾਂ ਜੁਲਾਈ ਵਾਲੇ ਸੀ ਸਤਾਰਾਂ ਦੇ, ਉਹ ਤਾਂ ਆਪਣੇ ਵੀਰ ਅਗਲੇ ਹਫ਼ਤੇ ਆ ਹੀ ਰਹੇ ਆ। ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਗੱਲਬਾਤ ਵੀ ਕਰਵਾਵਾਂਗੇ ਵੀ ਕੀ ਪ੍ਰੋਸੈਸ ਹੋਇਆ, ਕਿਉਂਕਿ ਜਿਹੜੇ ਨਵੇਂ ਵੀਰ ਆ ਹਨਾ, ਜਿਨ੍ਹਾਂ ਨੇ ਜਾਣਾ, ਫਾਈਲਾਂ ਜਮ੍ਹਾਂ ਕਰਾਉਣੀਆਂ ਜਾਂ ਇੱਥੋਂ ਤੱਕ ਪਹੁੰਚਣਾ ਵਾ, ਤੇ ਵੀ ਤੁਹਾਨੂੰ ਵੀ ਪਤਾ ਹੋਵੇ, ਜਾਣਕਾਰੀ ਹੋਵੇ ਹਨਾ ਵੀ ਕੀ ਹੁੰਦਾ ਰਾਸਤੇ 'ਚ ਜਾਂ ਕੁਛ ਪੁੱਛਦਾ ਹੁੰਦੀ ਆ ਜਾਂ ਉੱਥੋਂ ਚੜ੍ਹਨ ਲੱਗਿਆਂ ਤੋਂ, ਤੇ ਉਹ ਆਪਾਂ ਤੁਹਾਡੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਵਾਂਗੇ। ਤੇ ਬਾਕੀ ਵੀਰਾਂ ਦੇ ਕਮੈਂਟ ਜਿਹੜੇ ਬਹੁਤ ਆ ਰਹੇ ਸੀ, ਉਹਦੇ 'ਤੇ ਆਪਾਂ ਸਪੈਸ਼ਲ ਵੀਡੀਓ ਬਣਾਉਣ ਲੱਗੇ ਹਾਂ ਵੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਵੀਜ਼ਾ ਜਿਹੜਾ ਆ ਜਾਊਗਾ, ਵੀ ਛੁੱਟੀਆਂ ਦੀ ਵਜ੍ਹਾ ਕਰਕੇ August ਮਹੀਨੇ ਦਾ ਵਿੱਚ ਤਾਂ ਕਰਕੇ ਤੁਹਾਡਾ ਜਿਹੜੇ ਵੀਜ਼ੇ ਹਜੇ ਤੱਕ ਨਹੀਂ ਆਏ, ਜਾਂ ਕਿਸੇ ਵੀਰ ਭੈਣ ਨੇ ਇੱਧਰ ਆਪਦੇ ਕੰਮ ਕਰਾਉਣੇ ਆ ਜਾਂ ਪਹਿਲਾਂ ਕਿਸੇ ਸਜੋਰਨੋ ਦੀ ਵੇਟ ਕਰ ਰਹੇ ਆ ਜਾਂ ਹਜੇ ਫਿੰਗਰਾਂ ਦੀ ਡੇਟ ਨਹੀਂ ਮਿਲੀ, ਇਹ ਸਾਰੇ ਕੰਮ ਜਿਹੜੇ ਆ ਤੁਹਾਡੇ ਹੁਣ ਸਤੰਬਰ ਦੇ ਵਿੱਚ ਜਾ ਕੇ ਹੋਣਗੇ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਬਾਕੀ ਆਪਣਾ ਤੁਹਾਨੂੰ ਚੈਨਲ ਦੂਜੇ ਜਿਹੜੇ ਆ ਇਟਾਲੀਅਨ ਵੌਇਸ ਦੇ ਉੱਤੇ ਆਪਣੀ ਵੀਡੀਓ ਆਉਂਦੀ ਹੁੰਦੀ ਆ ਫੁੱਲ ਡਿਟੇਲ ਵਿਦ ਪ੍ਰੂਫ। ਤੇ ਜਿਹੜੇ ਵੀਰ ਭੈਣਾਂ ਨੇ ਉਹ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਤੇ ਠੀਕ ਹੈ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਤੇ ਬਾਕੀ ਆਪਣੇ ਨਾਲ ਵੀ ਜਿਹੜੇ ਇਸ ਚੈਨਲ 'ਤੇ ਵੀਰ ਭੈਣ ਨਵੇਂ ਜੁੜ ਰਹੇ ਆ, ਤੇ ਉਹ ਵੀ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਓ, ਕਿਉਂਕਿ ਆਉਣ ਦਿਨ ਆਉਣ ਵਾਲੇ ਦਿਨਾਂ ਵਿੱਚ ਆਪਾਂ ਤੁਹਾਨੂੰ ਨਿਊਜ਼ ਤਾਂ ਚਲੋ ਦਿੰਦੇ ਹੀ ਰਹਿੰਦੇ ਹਾਂ ਹਨਾ ਤਿੰਨਾਂ ਚੈਨਲਾਂ 'ਤੇ। ਤੇ ਬਾਕੀ ਆਪਾਂ ਤੁਹਾਨੂੰ ਇੱਥੋਂ ਦੇ Italy ਦੇ ਮਾਹੌਲ ਜਾਂ ਆਪਾਂ ਹੁਣ ਜਿੱਥੇ ਬਾਹਰ ਜਾ ਰਹੇ ਹਾਂ ਉੱਥੋਂ ਦਾ ਸਾਰਾ ਮਾਹੌਲ ਆਪਾਂ ਤੁਹਾਨੂੰ ਵਿਖਾਉਂਦੇ ਰਵਾਂਗੇ ਬਲੌਗ ਬਣਾ ਕੇ। ਤੇ ਉਹ ਤੁਸੀਂ ਆਪਣਾ ਚੈਨਲ ਜ਼ਰੂਰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਅਪਡੇਟ ਜਾਂ ਕੋਈ ਤੁਹਾਨੂੰ ਨਵੀਂ ਕੋਈ ਜਗ੍ਹਾ ਦਿਖਾਵਾਂਗੇ। ਮਿਲਾਂਗੇ ਅਗਲੇ ਬਲੌਗ 'ਚ। Bye bye.